ਤੁਨ ਮਨ ਅਕਥ ਕਥਾ ਹਰ ਨਾਮ।
ਇਹ ਚੌਥੀ ਵਾਰ ਦੇ ਅੰਦਰ ਭਾਈ ਗੁਰਦਾਸ ਸਾਹਿਬ ਜੀ ਨੇ ਨਿਮਰਤਾ ਦਾ ਉਪਦੇਸ਼ ਦਿੱਤਾ ਕਿ ਸਿੱਖ ਦਾ ਜਿਹੜਾ ਜੀਵਨ ਹੈ ਉਹਦੇ ਵਿੱਚ ਨਿਰਮਾਣਤਾ ਵੀ ਅਤਿ ਜ਼ਰੂਰੀ ਹੈ, ਕਿਉਂਕਿ ਜੇ ਨਿਮਰਤਾ ਹੋਵੇਗੀ ਬਾਕੀ ਦੇ ਗੁਣ ਅੰਦਰ ਆ ਕੇ ਪ੍ਰਵੇਸ਼ ਹੋਣਗੇ। ਜਿਵੇਂ ਕਹਿ ਲਓ ਅੱਗੇ ਆਪਾਂ ਜਾ ਰਹੇ ਹਾਂ, ਦਰਵਾਜ਼ਾ ਛੋਟਾ ਹੈ ਤਾਂ ਉੱਥੋਂ ਝੁੱਕ ਕੇ ਹੀ ਲੰਘਣਾ ਪਵੇਗਾ ਨਾ। ਜੇ ਤਾਂ ਨੂੰ ਉੱਪਰ ਨੂੰ ਆਪਾਂ ਮੂੰਹ ਚੁੱਕਦੇ ਹਾਂ ਤਾਂ ਸਿਰ ਵੱਜੇਗਾ। ਇਸ ਕਰਕੇ ਜਿਵੇਂ ਉੱਥੇ ਝੁੱਕ ਕੇ ਲੰਘੋ ਤਾਂ ਅੰਦਰ ਪ੍ਰਵੇਸ਼ ਹੋ ਜਾਈਦਾ ਕਮਰੇ 'ਚ, ਤਿਵੇਂ ਹੀ ਜਿਹੜੀ ਅੰਦਰ ਨਿਰਮਾਣਤਾ ਲੈ ਕੇ ਆਉਣੀ ਹੈ, ਇਹਦੇ ਨਾਲ ਬਾਕੀ ਦੇ ਜਿਹੜੇ ਗੁਣ ਹੈ ਜਾਂ ਵਾਹਿਗੁਰੂ ਦਾ ਜੋ ਦਰ ਹੈ ਉਹਦੇ ਵਿੱਚ ਪ੍ਰਵੇਸ਼ ਹੋ ਜਾਈਦਾ ਹੈ। ਤੋ ਇਸ ਕਰਕੇ ਇਹ ਨਿਮਰਤਾ ਦਾ ਹੀ ਸਾਰਾ ਉਪਦੇਸ਼ ਭਾਈ ਗੁਰਦਾਸ ਜੀ ਨੇ ਅਨੇਕਾਂ ਪ੍ਰਮਾਣ ਉਦਾਹਰਨਾਂ ਦੇ ਦੇ ਕੇ ਸਮਝਾਇਆ ਹੈ। ਅੱਜ ਦੇ ਸ਼ਬਦ ਅੰਦਰ ਵੀ ਜੋ ਸਮੇਂ ਗੁਰੂ ਮਹਾਰਾਜ ਜੀ ਦੇ ਗੁਰਸਿੱਖ ਜਿਵੇਂ ਆਪਣਾ ਜੀਵਨ ਨਿਰਵਾਹ ਕਰਦੇ ਨੇ, ਅੰਮ੍ਰਿਤ ਵੇਲੇ ਤੋਂ ਜਿਸ ਤਰੀਕੇ ਦੇ ਨਾਲ ਸੰਗਤ ਕਰਦੇ ਐ, ਨਾਮ ਜਪਦੇ, ਬਾਣੀ ਪੜ੍ਹਦੇ, ਨਾਮ ਦਾ ਅਭਿਆਸ ਕਰਦੇ ਐ, ਤੇ ਫਿਰ ਕਿਵੇਂ ਰਹਿੰਦੇ ਹੁੰਦੇ ਸੀ ਉਸ ਸਮੇਂ ਸ਼ਾਂਤ ਮੂਰਤ ਹੋ ਕੇ, ਉਹ ਕੁਝ ਵਿਆਖਿਆ ਕਰਦਿਆਂ ਹੋਇਆਂ ਨਿਮਰਤਾ ਦਾ ਉਪਦੇਸ਼ ਸਮਝਾ ਰਹੇ ਨੇ। ਸ਼ਰਧਾ ਦੇ ਨਾਲ ਸਰਵਣ ਕਰੀਏ। ਫਰਮਾਉਂਦੇ ਨੇ, ਗੁਰ ਸਿੱਖੀ ਗੁਰ ਸਿੱਖ ਸੁਣ, ਅੰਦਰ ਸਿਆਣਾ ਬਾਹਰ ਭੋਲਾ। ਭਾਈ ਗੁਰਦਾਸ ਜੀ ਕਹਿੰਦੇ ਜਿਹੜੇ ਗੁਰੂ ਕੇ ਸਿੱਖ ਸਨ ਉਹ ਗੁਰੂ ਦੀ ਸਿੱਖਿਆ ਨੂੰ ਬੜੀ ਸ਼ਰਧਾ ਤੇ ਚਾਅ ਦੇ ਨਾਲ ਸੁਣਿਆ ਕਰਦੇ। ਵੈਸੇ ਖੇਡ ਸੰਗਤ ਜੀ ਜੀਵਨ ਦੀ ਸੁਣਨ ਤੋਂ ਹੀ ਬਣਦੀ ਹੈ, ਪਹਿਲਾਂ ਸਭ ਤੋਂ ਸੁਣਨਾ ਹੀ ਪਵੇਗਾ। ਸੁਣ ਕੇ ਫਿਰ ਹੀ ਸਾਧ ਸੰਗਤ ਜੀ ਅੱਗੇ ਮੰਜ਼ਿਲ ਵਾਲੇ ਪਾਸੇ ਵਧਿਆ ਜਾਂਦਾ। ਜਿਵੇਂ ਆਪਾਂ ਕਿਸੇ ਰਸਤੇ 'ਤੇ ਜਾ ਰਹੇ ਹਾਂ ਤਾਂ ਰਸਤੇ ਦਾ ਪਤਾ ਨਹੀਂ, ਕਿਸੇ ਨੂੰ ਪੁੱਛਿਆ ਤਾਂ ਉਹਨੇ ਦੱਸਿਆ, ਉਹਦੇ ਦੱਸੇ ਹੋਏ ਸ਼ਬਦ ਜਦੋਂ ਆਪਾਂ ਸੁਣੇ ਤੇ ਸੁਣ ਕੇ ਜਦੋਂ ਅੱਗੇ ਚੱਲਦੇ ਹਾਂ ਤਾਂ ਫਿਰ ਮੰਜ਼ਿਲ 'ਤੇ ਪਹੁੰਚਦੇ ਹਾਂ। ਇਸੇ ਤਰ੍ਹਾਂ ਅਧਿਆਤਮਿਕ ਰੂਹਾਨੀ ਜ਼ਿੰਦਗੀ ਦੇ ਅੰਦਰ ਖੇਡ ਸਾਰੀ ਸੁਣਨ ਤੋਂ ਹੀ ਸ਼ੁਰੂ ਹੁੰਦੀ ਹੈ। ਜਪਜੀ ਸਾਹਿਬ ਜੀ ਦਾ ਪਾਠ ਕਰਦਿਆਂ ਜਦੋਂ ਮਹਾਰਾਜ ਜੀ ਉਪਦੇਸ਼ ਦਿੰਦੇ ਹੈ ਤਾਂ ਉੱਥੇ ਬੈਰਾਗ ਦਾ ਉਪਦੇਸ਼ ਦੇ ਕੇ ਉਦੋਂ ਬਾਅਦ ਜੋ ਨਾਮ ਦਾ ਉਪਦੇਸ਼ ਹੈ ਉਹ ਸੁਣਨ ਤੋਂ ਸ਼ੁਰੂ ਕੀਤਾ। ਔਰ ਸੁਣਨ ਦਾ ਮਹਾਤਮ ਅੱਠਵੀਂ ਪੌੜੀ ਤੋਂ ਲੈ ਕੇ ਗਿਆਰ੍ਹਵੀਂ ਪੌੜੀ ਤੱਕ ਚਾਰ ਪੌੜੀਆਂ ਵਿੱਚ ਸੁਣਨ ਦੀ ਮਹਿਮਾ ਕਥਨ ਕਰ ਦਿੱਤੀ, ਫਿਰ ਮੰਨਣ ਦੀ ਤੇ ਫਿਰ ਸੋਲ੍ਹਵੀਂ ਪੌੜੀ ਵਿੱਚ ਕਮਾਈ ਦੀ। ਤੋ ਇੱਦਾਂ ਕਰਕੇ ਇਹ ਸਾਰੀ ਖੇਡ ਭਾਈ ਸੁਣਨ ਤੋਂ ਸ਼ੁਰੂ ਹੁੰਦੀ ਹੈ। ਪਹਿਲਾਂ ਸੁਣਨਾ ਪਵੇਗਾ ਤੇ ਸੁਣਨ ਵਾਸਤੇ ਵੀ ਸੰਗਤ ਜੀ ਨਿਮਰਤਾ ਵਿੱਚ ਆਉਣਾ ਪੈਂਦਾ।
ਕਿਉਂਕਿ ਅਹੰਕਾਰ ਦੇ ਵਿੱਚ ਸੁਣਿਆ ਨਹੀਂ ਜਾ ਸਕਦਾ। ਜੇ ਸਾਡੇ ਮਨ ਦੇ ਅੰਦਰ ਮਾਣ ਹੈ, ਅਹੰਕਾਰ ਹੈ, ਤਾਂ ਫਿਰ ਸੁਣਨਾ ਔਖਾ ਹੈ। ਹੰਕਾਰ ਦੇ ਵਿੱਚ ਬੰਦਾ ਕਹਿੰਦਾ ਮੇਰੀ ਸੁਣ, ਮੈਂ ਕਿਸੇ ਦੀ ਨਹੀਂ ਸੁਣਨੀ। ਹੰਕਾਰ ਦੇ ਨਾਲ ਕ੍ਰੋਧ ਵੀ ਮਿਲ ਜਾਂਦਾ। ਬੜੇ ਵੱਡੇ ਵੱਡੇ ਕੋ ਲੀਡਰ ਲੋਕ ਨੇ, ਜਦੋਂ ਤਾਂ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਅੱਤ ਦੇ ਨਿਮਰਤਾ ਵਿੱਚ ਆਏ ਹੁੰਦੇ ਐ, ਲੋਕਾਂ ਦੀਆਂ ਸੁਣਦੇ ਐ, ਪਰ ਜਦੋਂ ਮੰਤਰੀ ਬਣ ਜਾਂਦੇ ਮੁੜ ਕੇ ਹੰਕਾਰ ਦੇ ਨਾਲ ਭਰ ਜਾਂਦੇ, ਫਿਰ ਕਿਸੇ ਦੀ ਨਹੀਂ ਸੁਣਦੇ। ਤੁਸੀਂ ਲੱਖ ਆਪਣੀ ਗੱਲ ਸੁਣਾਉਣ ਦਾ ਯਤਨ ਕਰੋ, ਡੰਡੇ ਮਾਰ ਕੇ ਜੇਲ੍ਹਾਂ 'ਚ ਸੁੱਟ ਕੇ ਕਈ ਝੂਠੇ ਕੇਸ ਬਣਾ ਦੇਣਗੇ, ਪਰ ਸੁਣਨਗੇ ਨਹੀਂ, ਕਿਉਂਕਿ ਸੁਣਿਆ ਤਾਂ ਨਿਮਰਤਾ ਵਿੱਚ ਜਾਣਾ ਸੀ, ਪਰ ਇਹ ਅਹੰਕਾਰ ਦੇ ਨਾਲ ਭਰ ਗਏ। ਪਦਵੀ ਆ ਗਈ ਕੋਲ, ਸਲਾਮਾਂ ਹੋਣ ਲੱਗ ਪਈਆਂ। ਅਨਪੜ੍ਹ ਸੀ, ਪੜ੍ਹੇ ਲਿਖੇ ਜਿਹੜੇ ਪੁਲਿਸ ਵਾਲੇ ਕੁਝ ਅਫਸਰ ਹੈ ਉਹ ਸਲਾਮਾਂ ਕਰਨ ਲੱਗ ਪਏ। ਤੋ ਇੱਦਾਂ ਦੀ ਕੁਝ ਖੇਡ ਬਣ ਜਾਂਦੀ, ਹੰਕਾਰ ਆ ਜਾਂਦਾ ਹੈ। ਇਸ ਕਰਕੇ ਸੁਣਨ ਦੇ ਲਈ ਵੀ ਭਾਈ ਬੜੀ ਨਿਮਰਤਾ ਚਾਹੀਦੀ ਅੰਦਰ। ਤੋ ਜਦੋਂ ਨਿਮਰਤਾ ਹੋਏਗੀ ਅੰਦਰ ਫੇਰ ਹੀ ਸੁਣਿਆ ਜਾਵੇਗਾ। ਅਤੇ ਜੋ ਸੁਣਨਾ ਹੈ ਤਾਂ ਸੁਣਨ ਵਾਸਤੇ ਮਹਾਰਾਜ ਕਿਹਾ, ਆਖਣ ਔਖਾ ਸੁਣਨ ਔਖਾ। ਸੁਣਨਾ ਬੜਾ ਔਖਾ ਹੈ, ਖਾਸ ਕਰਕੇ ਜੋ ਰੱਬ ਦੀਆਂ ਬਾਤਾਂ ਨੇ, ਪਰਮੇਸ਼ਰ ਦੇ ਨਾਮ ਦੀ ਗੱਲ ਹੈ, ਇਹ ਸੁਣਨੀ ਬੜੀ ਔਖੀ ਹੈ। ਦੁਨਿਆਵੀ ਗੱਲਾਂ ਬੰਦਾ ਬੜੀਆਂ ਬੜੀਆਂ ਸੁਣਦਾ ਹੈ, ਝੂਠੀਆਂ ਨਿੰਦਿਆ ਵਾਲੀਆਂ ਜੋ ਬਾਤਾਂ ਨੇ ਉਹਦੇ ਵਿੱਚ ਮਨੁੱਖ ਨੂੰ ਰਸ ਆਉਂਦਾ ਅਤੇ ਉਹਨਾਂ ਨੂੰ ਸੁਣਨ ਵਾਸਤੇ ਬੜੀ ਛੇਤੀ ਤਿਆਰ ਹੁੰਦਾ। ਪਰ ਜੇ ਕਹਿ ਲਓ ਗੁਰੂ ਕੀ ਗੱਲ ਸੁਣ ਲੈ, ਬਾਣੀ ਸੁਣ ਲੈ, ਇਸ ਪਾਸੇ ਨਹੀਂ ਉਹ ਰਾਜੀ ਹੁੰਦਾ ਹੈ। ਇਸ ਕਰਕੇ ਮਹਾਰਾਜ ਨੇ ਕਹਿ ਦਿੱਤਾ ਵੀ ਸੁਣਨਾ ਵੀ ਬੜਾ ਔਖਾ ਹੈ। ਤੋ ਜਿਹੜੇ ਫਿਰ ਸੁਣਨ ਲੱਗ ਪੈਂਦੇ ਆ ਭਾਈ, ਫਿਰ ਉਹਨਾਂ ਦੇ ਜੀਵਨ ਦੇ ਵਿੱਚ ਤਬਦੀਲੀ ਆਉਣੀ ਸ਼ੁਰੂ ਹੁੰਦੀ। ਸੁਣਨ ਤੋਂ ਖੇਡ ਬਣਦੀ ਹੈ। ਬਾਣੀ ਵਿੱਚ ਮਹਾਰਾਜ ਨੇ ਇੱਕ ਤੁਕ ਆਖੀ, ਸਤਿਗੁਰੂ ਜੀ ਕਹਿੰਦੇ, ਸੁਣ ਸੁਣ ਨਾਮ ਤੁਮਾਰਾ ਪ੍ਰੀਤਮ। ਕਹਿੰਦੇ ਕਿ ਐ ਮੇਰੇ ਪ੍ਰਮਾਤਮਾ, ਤੇਰਾ ਨਾਮ ਸੁਣ ਸੁਣ ਕੇ ਨਾ ਪ੍ਰਭ ਦੇਖਣ ਕਾ ਚਾਉ, ਉਹ ਵਾਹਿਗੁਰੂ ਦੇ ਦੇਖਣ ਦਾ ਮਨ 'ਚ ਚਾਅ ਚੜ੍ਹ ਗਿਆ ਮੇਰੇ। ਤੋ ਚਾਅ ਕਿਵੇਂ ਚੜ੍ਹਿਆ ਰੱਬ ਦੇ ਮਿਲਾਪ ਦਾ, ਦਰਸ਼ਨਾਂ ਦਾ? ਪਹਿਲਾਂ ਸਾਧ ਸੰਗਤ ਜੀ ਸੁਣਿਆ। ਤੋ ਸੁਣਨ ਕਰਕੇ ਹੀ ਅਗਲੀ ਸਾਰੀ ਖੇਡ ਬਣਦੀ ਹੈ। ਚਾਹੇ ਦੁਨਿਆਵੀ ਪੱਖੋਂ ਦੇਖ ਲਓ, ਜਿੱਥੇ ਆਪਾਂ ਕੋਈ ਗੱਲ ਸੁਣੀ, ਸੁਣ ਕੇ ਫਿਰ ਸਾਡੇ ਮਨ 'ਚ ਖਿਆਲ ਆਉਂਦਾ ਕਿ ਚਲੋ ਚੀਜ਼ ਦੇਖ ਕੇ ਵੀ ਆਈਏ।
ਇੱਦਾਂ ਜਦੋਂ ਰੱਬ ਦੀਆਂ ਗੱਲਾਂ ਸੁਣਦੇ ਆ ਤਾਂ ਫਿਰ ਰੱਬ ਦੇ ਦੇਖਣ ਦੀ ਵੀ ਅੰਦਰ ਤਾਂ ਕਹਿ ਲਓ ਕਿ ਤਾਂਘ ਪੈਦਾ ਹੋ ਜਾਂਦੀ, ਇੱਛਾ ਪੈਦਾ ਹੁੰਦੀ ਕਿ ਜਿਸ ਰੱਬ ਦੀਆਂ ਇੰਨੀਆਂ ਵਡਿਆਈਆਂ ਸੁਣ ਰਹੇ ਆ, ਉਹ ਰੱਬ ਨੂੰ ਭਾਈ ਦੇਖੀਏ ਤਾਂ ਸਹੀ। ਤਾਂ ਦੇਖਣ ਵਾਸਤੇ ਫਿਰ ਗੁਰਸਿੱਖ ਗੁਰਮੁਖ ਪਿਆਰੇ ਭਜਨ ਬੰਦਗੀ ਕਰਦੇ ਹੈ, ਨਾਮ ਜਪਦੇ ਹੈ, ਤਾਂ ਵਾਹਿਗੁਰੂ ਦੇ ਦਰਸ਼ਨ ਪਾ ਵੀ ਲੈਂਦੇ ਨੇ। ਤੋ ਇੱਥੇ ਭਾਈ ਗੁਰਦਾਸ ਜੀ ਕਹਿੰਦੇ ਗੁਰ ਸਿੱਖੀ ਗੁਰ ਸਿੱਖ ਸੁਣ। ਜਿਹੜੇ ਗੁਰੂ ਕੇ ਸਿੱਖ ਨੇ ਉਹ ਗੁਰੂ ਕੀ ਸਿੱਖਿਆ ਨੂੰ ਸੁਣਦੇ ਹੈ ਅਤੇ ਸੁਣ ਕਰਕੇ ਆਪਣੇ ਹਿਰਦੇ 'ਚ ਵਸਾ ਲੈਂਦੇ ਆ। ਬਚਨ ਗੁਰੂ ਜੋ ਪੂਰੇ ਕਹਿਓ ਮੈਂ ਛੀਕ ਗਾਂਠਰੀ ਬੰਧਾ। ਜੋ ਸਾਡੇ ਪੂਰੇ ਗੁਰੂ ਨੇ ਬਚਨ ਆਖ ਦਿੱਤਾ ਉਹਨੂੰ ਸੁਣ ਕੇ ਬਸ ਪੱਲੇ 'ਚ ਬੰਨ੍ਹ ਲੈਣਾ। ਇੱਥੇ ਕਿਉਂ ਵਾਲੀ ਤਾਂ ਗੱਲ ਸਿੱਖ ਦੇ ਮਨ 'ਚ ਆਉਣੀ ਨਹੀਂ ਚਾਹੀਦੀ। ਕਈ ਵਾਰੀ ਇਹ ਆਪਾਂ ਦ੍ਰਿਸ਼ਟਾਂਤ ਦੇ ਨਾਲ ਗੱਲ ਸਮਝੀ ਕਿ ਜਦੋਂ ਆਪਾਂ ਗੁਰੂ ਵਾਲੇ ਬਣ ਗਏ, ਗੁਰੂ ਘਰ 'ਚ ਆ ਗਏ, ਤਾਂ ਫਿਰ ਜੋ ਗੁਰੂ ਆਖਦਾ ਹੈ, ਸਤਿਗੁਰ ਕੀ ਆਗਿਆ ਸਤ ਸਤ ਕਰ ਜਾਣੋ ਗੁਰ ਸਿੱਖੋ। ਐ ਗੁਰੂ ਕੇ ਸਿੱਖੋ, ਹੁਣ ਸਤਿਗੁਰੂ ਦੀ ਆਗਿਆ ਸੱਤ ਸੱਤ ਕਰਕੇ ਮੰਨਣਾ ਕਰੋ, ਕਿਉਂਕਿ ਜੋ ਗੁਰੂ ਬਚਨ ਆਖਦਾ ਉਹ ਸੱਚ ਹੀ ਹੈ। ਅਤੇ ਸਿੱਖ ਨੂੰ ਹੁਣ ਵਿਸ਼ਵਾਸ ਭਰੋਸਾ ਪੂਰਾ ਹੋਵੇ। ਅਤੇ ਜੇ ਸਿੱਖ ਕਿੰਤੂ ਪਰੰਤੂ ਕਰੇ ਜੀ ਨਹੀਂ ਇੱਦਾਂ ਨਹੀਂ ਹੁੰਦਾ, ਆਹ ਨਹੀਂ ਹੁੰਦਾ, ਉਹ ਸਿੱਖ ਵਾਸਤੇ ਨਹੀਂ ਇਹ ਹੋਣਾ। ਉਹਦੇ ਵਾਸਤੇ ਆਪਾਂ ਜਿਵੇਂ ਉਦਾਹਰਨ ਸਮਝਦੇ ਸਾਂ ਕਿ ਜਿਵੇਂ ਆਪਾਂ ਆਪਣੀ ਲੜਕੀ ਦੀ ਕਿਤੇ ਸ਼ਾਦੀ ਕਰਦੇ ਹਾਂ ਤਾਂ ਪਹਿਲਾਂ ਲੜਕੇ ਨੂੰ ਦੇਖਣ ਜਾਂਦੇ ਹਾਂ, ਉਹਦਾ ਘਰ ਬਾਰ ਸਾਰਾ ਕੁਝ ਪਤਾ ਕਰਦੇ ਹਾਂ, ਕਿੰਨਾ ਪੜ੍ਹਿਆ, ਕੀ ਕੁਝ ਕਰਦਾ ਹੈ, ਕਿਹੋ ਜਿਹਾ ਪਰਿਵਾਰ ਖਾਨਦਾਨ ਹੈ, ਔਰ ਜ਼ਰੂਰੀ ਵੀ ਹੈ ਪੁੱਛਣਾ। ਜਿੰਨੀ ਪੁੱਛ ਪੜਤਾਲ ਪਹਿਲਾਂ ਹੋ ਜਾਵੇ ਠੀਕ ਹੈ, ਪਰ ਜਦੋਂ ਲੜਕੀ ਵਿਆਹ ਦਿੱਤੀ ਅਤੇ ਜੇ ਬਾਅਦ ਵਿੱਚ ਫਿਰ ਪੁੱਛਦਾ ਫਿਰੇ ਜਾ ਕੇ ਬੰਦਾ ਉਹਨਾਂ ਦੇ ਪਿੰਡ ਵਿੱਚੋਂ ਜਾਂ ਆਸੇ ਪਾਸਿਓਂ ਲੜਕੇ ਬਾਰੇ, ਤਾਂ ਫਿਰ ਲੜਕੀ ਉੱਥੇ ਸੁੱਖ ਨਾਲ ਨਹੀਂ ਵਸ ਸਕਦੀ ਹੈ। ਇਸ ਕਰਕੇ ਜਦੋਂ ਸਿੱਖ ਬਣਿਆ ਨਹੀਂ ਉਦੋਂ ਤਾਂ ਜੇ ਕੋਈ ਸਵਾਲ ਮਨ 'ਚ ਆ ਜਾਂਦਾ ਪੁੱਛੇ, ਪੁੱਛ ਸਕਦਾ ਹੈ, ਪਰ ਜਦੋਂ ਸਿੱਖ ਬਣ ਗਿਆ ਤਾਂ ਫਿਰ ਗੁਰੂ ਦੇ ਉੱਤੇ ਸਵਾਲ ਕੀ ਆਵੇ। ਤਾਂ ਫਿਰ ਸਿੱਖ ਨੂੰ ਹੁਣ ਉੱਤੇ ਸਵਾਲ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਜੋ ਗੁਰੂ ਆਖਦਾ ਹੈ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ katha ਨਿਰਾਲੀ, ਉਹਨੂੰ ਭਲਾ ਕਰਕੇ ਮੰਨ ਲਏ। ਹੁਣ ਗੁਰਸਿੱਖ ਦੇ ਵਾਸਤੇ ਜ਼ਰੂਰੀ ਹੈ। ਤੋ ਕਹਿੰਦੇ ਗੁਰਸਿੱਖੀ ਗੁਰਸਿੱਖ ਸੁਣ। ਗੁਰਸਿੱਖਾਂ ਨੇ ਗੁਰੂ ਕੀ ਸਿੱਖਿਆ ਨੂੰ ਸੁਣਿਆ ਅਤੇ ਸੁਣ ਕੇ ਹਿਰਦੇ 'ਚ ਵਸਾ ਲਿਆ। ਕੀ ਸਿੱਖਿਆ ਹੋ ਗਈ? ਅੰਦਰ ਸਿਆਣਾ ਬਾਹਰ ਭੋਲਾ। ਵੀ ਗੁਰਸਿੱਖਾ ਤੂੰ ਅੰਦਰੋਂ ਸਿਆਣਾ ਬਣ ਕੇ ਰਹਿਣਾ ਅਤੇ ਬਾਹਰੋਂ ਚਤਰਾਈਆਂ ਚਲਾਕੀਆਂ ਕਰਨ ਦੀ ਤੈਨੂੰ ਕੋਈ ਲੋੜ ਨਹੀਂ ਹੈ, ਤਾਂ ਬਾਹਰੋਂ ਭੋਲਾ ਸੁਭਾਅ ਰੱਖਣਾ। ਇਸੇ ਕਰਕੇ ਗੁਰੂ ਕੇ ਜਿਹੜੇ ਸਿੱਖ ਨੇ ਬਾਹਰੋਂ ਬਾਹਰੋਂ ਸੰਗਤ ਜੀ ਬੜੇ ਆਪਾਂ ਨੂੰ ਦਿਸਦੇ ਐ ਭੋਲੇ ਭਾਲੇ ਕਈ ਵਾਰੀ, ਆਮ ਬੰਦੇ ਕਈ ਵਾਰੀ ਉਹਨਾਂ ਦਾ ਮਜ਼ਾਕ ਵੀ ਬਣਾ ਦਿੰਦੇ ਹੈ, ਤੋ ਦੇਖਣ ਨੂੰ ਬਾਹਰੋਂ ਭੋਲੇ ਭਾਲੇ ਪ੍ਰਤੀਤ ਹੁੰਦੇ ਨੇ, ਪਰ ਅੰਦਰੋਂ ਉਹਨਾਂ ਵਰਗਾ ਕੋਈ ਸਾਧ ਸੰਗਤ ਜੀ ਸਿਆਣਾ ਨਹੀਂ ਹੁੰਦਾ ਹੈ। ਬਾਹਰੋਂ ਅਵਸਥਾ ਕਰਕੇ ਵੀ ਕਈ ਵਾਰੀ ਫੱਕਰ ਤੇ ਮਸਤਾਨੇ ਜਿਹੇ ਪ੍ਰਤੀਤ ਹੋਣਗੇ, ਸਿੱਧੇ ਸਾਦੇ ਜਿਹੇ ਸਾਧ ਸੰਗਤ ਜੀ ਬਸਤਰ ਪਾਏ ਹੋਣਗੇ, ਬਹੁਤਾ ਪਤਾ ਵੀ ਨਹੀਂ ਚੱਲਦਾ ਹੈ, ਪਰ ਅੰਦਰੋਂ ਕੈਸਾ ਜੀਵਨ ਉਹਨਾਂ ਦਾ, ਅੰਦਰੋਂ ਸਾਧ ਸੰਗਤ ਜੀ ਵਾਹਿਗੁਰੂ ਪਰਮਾਤਮਾ ਦੇ ਨਾਲ ਹੀ ਮਿਲੇ ਹੋਏ ਹੁੰਦੇ ਨੇ। ਤੋ ਇਸ ਤਰ੍ਹਾਂ ਬਹੁਤ ਸਾਰੇ ਸਾਧੂ ਸੰਤ ਆਪ ਜੀਆਂ ਨੇ ਜੀਵਨ ਪੜ੍ਹੇ ਸੁਣੇ, ਜਿਹੜੇ ਬਾਹਰੋਂ ਸਾਧ ਸੰਗਤ ਜੀ ਐ ਫੱਕਰਾਂ ਵਾਂਗੂ ਰਹਿੰਦੇ ਨੇ, ਪਰ ਅੰਦਰੋਂ ਸੁਰਤ ਵਾਹਿਗੁਰੂ ਪਰਮਾਤਮਾ ਦੇ ਨਾਲ ਜੁੜੀ ਹੋਈ ਹੈ, ਅੰਦਰੋਂ ਐ ਇੱਕਮਿਕ ਹੋਏ ਪਏ ਨੇ। ਤੋ ਇੱਦਾਂ ਕਹਿੰਦੇ ਗੁਰਸਿੱਖ ਜਿਹੜੇ ਹੈ ਗੁਰੂ ਕੀ ਸਿੱਖਿਆ ਸੁਣ ਕੇ ਅੰਦਰੋਂ ਸਿਆਣੇ ਹੋ ਜਾਂਦੇ ਹੈ, ਸਿਆਣਪ ਵਰਤਦੇ ਹੈ ਅਤੇ ਬਾਹਰੋਂ ਆਪਣਾ ਸੁਭਾਅ ਜਿਹੜਾ ਬੜਾ ਭੋਲਾ ਭਾਲਾ ਰੱਖਦੇ ਹੈ। ਬਾਹਰੋਂ ਕਿਸੇ ਦੇ ਨਾਲ ਚਤੁਰਾਈ ਚਲਾਕੀ ਨਹੀਂ ਕਰਦੇ, ਕਿਸੇ ਨੂੰ ਦਿਖਾਵਾ, ਕਿਸੇ ਨੂੰ ਪਖੰਡ ਕਰਕੇ ਨਹੀਂ ਜਨਾਉਂਦੇ ਹਨ। ਸ਼ਬਦ ਸੁਰਤ ਸਾਵਧਾਨ ਹੋਏ, ਵਿਣ ਗੁਰ ਸ਼ਬਦ ਨ ਸੁਣਈ ਬੋਲਾ। ਫਿਰ ਸ਼ਬਦ ਤੇ ਸੁਰਤ ਦੇ ਵਿੱਚ ਬੜੇ ਸਾਵਧਾਨ ਹੁੰਦੇ ਹੈ ਗੁਰਸਿੱਖ। ਸ਼ਬਦ ਚੱਲਦਾ, ਚਾਹੇ katha ਚੱਲ ਰਹੀ ਸ਼ਬਦ ਦੀ, ਚਾਹੇ ਪਾਠ ਚੱਲ ਰਿਹਾ, ਚਾਹੇ ਕੀਰਤਨ ਚੱਲ ਰਿਹਾ, ਉਹਦੇ ਵਿੱਚ ਆਪਣੀ ਸੁਰਤ ਨੂੰ ਜੋੜਦੇ ਹੈ ਬੜੇ ਸਾਵਧਾਨ ਹੋ ਕੇ। ਇਹ ਨਹੀਂ ਕਿ ਸ਼ਬਦ ਕਿਤੇ ਚੱਲਣ ਡਿਆ ਅਤੇ ਆਪ ਆਪਾਂ ਕਿਤੇ ਹੋਰ ਹੀ ਪਹੁੰਚੇ ਹੋਏ ਹਾਂ। ਗੁਰੂ ਕੇ ਸਿੱਖ ਗੁਰੂ ਦੀ ਸਿੱਖਿਆ ਦੁਆਰਾ ਆਪਣੀ ਸੁਰਤ ਨੂੰ ਸ਼ਬਦ ਦੇ ਵਿੱਚ ਜੋੜਨ ਦਾ ਯਤਨ ਕਰਦੇ ਨੇ ਅਤੇ ਸਾਵਧਾਨ ਹੋ ਜਾਂਦੇ, ਸਾਵਧਾਨ ਹੋ ਕੇ ਬੈਠਦੇ ਹੈ। ਅਤੇ ਵਿਣ ਗੁਰ ਸ਼ਬਦ ਨਾ ਸੁਣਈ, ਗੁਰੂ ਦੇ ਸ਼ਬਦ ਤੋਂ ਬਿਨਾਂ ਕੁਝ ਹੋਰ ਨਹੀਂ ਸੁਣਦੇ ਨੇ ਉਹ। ਹੋਰ ਕੁਝ ਸੁਣਨ ਵੱਲੋਂ ਬੋਲਾ, ਉਹ ਆਪਣੇ ਕੰਨਾਂ ਨੂੰ ਬੋਲੇ ਹੀ ਕਰ ਲੈਂਦੇ ਆ। ਬੋਲੇ ਨੂੰ ਜਿਵੇਂ ਸੁਣਦਾ ਕੁਝ ਨਹੀਂ, ਇੱਦਾਂ ਹੀ ਕਹਿੰਦੇ ਆ ਕਿ ਗੁਰੂ ਦੇ ਸ਼ਬਦਾਂ ਤੋਂ ਬਿਨਾਂ ਸਾਨੂੰ ਹੋਰ ਕੁਝ ਸੁਣਦਾ ਨਹੀਂ। ਬੜੀ ਵੱਡੀ ਸਾਧ ਸੰਗਤ ਜੀ ਅਵਸਥਾ ਹੈ, ਕਿਉਂਕਿ ਲੋਕਾਂ ਨੂੰ ਕੰਨਾਂ ਦਾ ਸਵਾਦ ਪੈ ਜਾਂਦਾ, ਉਹ ਫਿਰ ਕੰਨਾਂ ਦੇ ਨਾਲ ਉਹੋ ਜਿਹੀਆਂ ਗੱਲਾਂ ਬਾਤਾਂ ਸੁਣਨੀਆਂ ਚਾਹੁੰਦੇ ਆ। ਕੋ ਨਿੰਦਿਆ ਦੀਆਂ ਗੱਲਾਂ, ਕੋ ਚੁਗਲੀ ਦੀਆਂ ਗੱਲਾਂ, ਕੋ ਝੂਠੀਆਂ ਗੱਲਾਂ ਅਤੇ ਕੋਈ ਗੰਦੀਆਂ ਵਿਸ਼ਿਆਂ ਵਾਲੀਆਂ ਗੱਲਾਂ ਉਹ ਸੁਣਨੀਆਂ ਚਾਹੁੰਦੇ ਨੇ। ਕੰਨ ਉੱਧਰ ਨੂੰ ਖਿੱਚਦੇ ਉਹਨਾਂ ਦੇ। ਪਰ ਜਿਹੜੇ ਗੁਰੂ ਕੇ ਸਿੱਖ ਹੈ ਉਹ ਇਹਨਾਂ ਗੱਲਾਂ ਵੱਲੋਂ ਬੋਲੇ ਹੀ ਹੋ ਜਾਂਦੇ, ਕਹਿੰਦੇ ਨਹੀਂ ਭਾਈ ਸਾਨੂੰ ਕੁਝ ਨਹੀਂ ਇਹ ਸੁਣਿਆ। ਕੀ ਸੁਣਦੇ ਹੈ? ਗੁਰੂ ਕੀ ਬਾਣੀ ਸੁਣਦੇ ਨੇ, ਗੁਰੂ ਦਾ ਸ਼ਬਦ ਸੁਣਦੇ ਹੈ। ਗੁਰੂ ਦੇ ਸ਼ਬਦ ਤੋਂ ਬਿਨਾਂ, ਗੁਰੂ ਦੀ ਬਾਣੀ ਤੋਂ ਬਿਨਾਂ ਕਹਿੰਦੇ ਸਾਨੂੰ ਹੋਰ ਕੁਝ ਨਹੀਂ ਸੁਣਦਾ। ਜਿਵੇਂ ਸਾਧ ਸੰਗਤ ਜੀ damdami taksal ਦੇ ਤੇਰ੍ਹਵੇਂ ਜਥੇਦਾਰ ਸੰਤ ਗਿਆਨੀ ਕਰਤਾਰ ਸਿੰਘ ਜੀ ਮਹਾਂਪੁਰਸ਼ ਮਹਿਤੇ ਕਹਿੰਦੇ ਵਿਦਿਆਰਥੀਆਂ ਨੂੰ ਸੰਥਿਆ ਕਰਾ ਰਹੇ ਨੇ। ਉਹ ਦੂਰ ਕਿਤੇ ਕਿਸੇ ਨੇ ਕੋਈ ਗਾਉਣੇ ਜੇ ਲਾਏ ਹੋਏ ਸੀ, ਰਿਕਾਰਡ ਜੇ, ਉਸ ਸਮੇਂ ਟੇਪਾਂ ਜਿਹੀਆਂ ਚੱਲਿਆ ਕਰਦੀਆਂ ਸੀ, ਉਹਦੀ ਆਵਾਜ਼ ਆਵੇ ਦੂਰ ਦੂਰ ਤੱਕ। ਸਿੰਘਾਂ ਨੇ ਕਿਹਾ, ਜੀ ਮਹਾਂਪੁਰਸ਼ੋ ਆਗਿਆ ਦੇਵੋ, ਆਹ ਸਪੀਕਰ ਜੇ ਬੰਦ ਕਰਕੇ ਆਈਏ। ਅਤੇ ਮਹਾਂਪੁਰਸ਼ ਦੇਖੋ ਕੈਸੀ ਅਵਸਥਾ ਵਿੱਚ ਕਹਿੰਦੇ ਕਿ ਭਾਈ ਕਿਹੜੇ ਸਪੀਕਰ ਬੰਦ ਕਰਾਉਣੇ ਤੁਸੀਂ? ਕਹਿੰਦੇ ਜੀ ਆਹ ਗਾਉਣੇ ਚੱਲਦੇ ਪਏ। ਕਹਿੰਦੇ ਮੈਨੂੰ ਤਾਂ ਨਹੀਂ ਸੁਣਦੇ, ਮੈਨੂੰ ਤਾਂ ਤੁਹਾਡੀ ਸੰਥਿਆ ਹੀ ਸੁਣਦੀ ਪਈ ਹੈ ਜੋ ਤੁਸੀਂ ਪੜ੍ਹਦੇ ਪਏ ਹੈ। ਹਾਂ ਜੇ ਤੁਹਾਨੂੰ ਸੁਣਦੇ ਹੈ ਤਾਂ ਤੁਸੀਂ ਬੰਦ ਕਰਾ ਜਾਓ, ਪਰ ਮੈਨੂੰ ਤਾਂ ਕੋਈ ਨਹੀਂ ਸੁਣਦੇ, ਇਸ ਕਰਕੇ ਮੈਂ ਕਿਵੇਂ ਤੁਹਾਨੂੰ ਆਗਿਆ ਦੇਵਾਂ। ਤੋ ਇਹ ਇੱਕ ਅਵਸਥਾ ਸੀ ਗੁਰਸਿੱਖਾਂ ਦੀ। ਉਹਨਾਂ ਨੇ ਗੁਰੂ ਦੀ ਸਿੱਖਿਆ ਨੂੰ ਸੁਣ ਕੇ ਆਪਣੇ ਹਿਰਦੇ 'ਚ ਧਾਰਨ ਕਰ ਲਿਆ ਸੀ ਅਤੇ ਗੁਰੂ ਦੇ ਸ਼ਬਦ ਤੋਂ ਬਿਨਾਂ ਹੋਰ ਕੁਝ ਕਹਿੰਦੇ ਸੁਣਦਾ ਹੀ ਸਾਨੂੰ ਨਹੀਂ ਹੈ। ਕੇਵਲ ਤੇ ਕੇਵਲ ਗੁਰੂ ਦੇ ਸ਼ਬਦ ਦੀ ਧੁਨੀ ਅੰਦਰ ਸੁਣਦੀ ਰਹਿੰਦੀ ਹੈ। ਬੜੀ ਗਹਿਰ ਗੰਭੀਰਤਾ ਵਾਲੀ ਸੰਗਤ ਜੀ ਅਵਸਥਾ ਬਣ ਜਾਂਦੀ, ਔਰ ਹਰੇਕ ਗੁਰਸਿੱਖ ਨੂੰ ਐਸੀ ਬਣਾਉਣੀ ਚਾਹੀਦੀ ਸੀ, ਪਰ ਬਣਦੀ ਕਿਸੇ ਟਾਵੇਂ ਟਾਵੇਂ ਦੀ ਹੈ। ਫਿਰ ਕਹਿੰਦੇ ਗੁਰੂ ਦੇ ਸ਼ਬਦ ਤੋਂ ਬਿਨਾਂ, ਜਿਨ੍ਹਾਂ ਨੇ ਗੁਰੂ ਕੀ ਸਿੱਖਿਆ ਸੁਣ ਲਈ, ਗੁਰੂ ਦੇ ਸ਼ਬਦ ਤੋਂ ਬਿਨਾਂ ਹੋਰ ਕੁਝ ਨਹੀਂ ਸੁਣਦੇ, ਹੋਰ ਕੁਝ ਸੁਣਨ ਵੱਲੋਂ ਬੋਲੇ ਹੋ ਜਾਂਦੇ ਨੇ। ਸਤਿਗੁਰ ਦਰਸ਼ਨ ਦੇਖਣਾ, ਸਾਧ ਸੰਗਤ ਬਿਨ ਅੰਨਾ ਖੋਲਾ। ਕਹਿੰਦੇ ਫਿਰ ਅੱਖਾਂ ਦੇ ਨਾਲ ਸਤਿਗੁਰਾਂ ਦੇ ਦਰਸ਼ਨ ਦੇਖਦੇ ਹੈ ਗੁਰੂ ਕੇ ਸਿੱਖ, ਅਤੇ ਸਾਧ ਸੰਗਤ ਦੇ ਦਰਸ਼ਨ ਕਰਦੇ ਹੈ। ਸਾਧ ਸੰਗਤ ਤੋਂ ਬਿਨਾਂ, ਗੁਰੂ ਦੇ ਦਰਸ਼ਨਾਂ ਤੋਂ ਬਿਨਾਂ ਤਾਂ ਉਹ ਕਹਿੰਦੇ ਸਾਡੀਆਂ ਅੱਖਾਂ ਖੋਲੀਆਂ ਹੀ ਨੇ, ਅੰਨੀਆਂ ਹੀ ਹੋ ਗਈਆਂ ਨੇ। ਭਾਵ ਗੁਰੂ ਕੇ ਦਰਸ਼ਨਾਂ ਤੋਂ ਬਿਨਾਂ ਹੋਰ ਕੁਝ ਵੀ ਦੇਖਣਾ ਗੁਰੂ ਕੇ ਸਿੱਖ ਪਸੰਦ ਨਹੀਂ ਕਰਦੇ। ਜਿਵੇਂ ਅੰਨਾ ਬੰਦਾ ਹੈ ਤੇ ਉਹਦੀਆਂ ਅੱਖਾਂ ਹੋਈਆਂ ਵੀ ਨਾ ਹੋਈਆਂ ਵਰਗੀਆਂ ਹੀ ਨਾ, ਉਹ ਖੋਲੇ ਜਿਹੀ ਹੈ ਨਾ ਸਾਰੇ ਅੰਦਰ। ਤੋ ਇੱਦਾਂ ਕਹਿੰਦੇ ਜਿਹੜੇ ਗੁਰੂ ਕੇ ਸਿੱਖ ਹੈ, ਕਹਿੰਦੇ ਗੁਰੂ ਕੇ ਦਰਸ਼ਨ ਤੋਂ ਬਿਨਾਂ, ਗੁਰੂ ਕੇ ਸੰਗਤ ਦੇ ਦਰਸ਼ਨ ਤੋਂ ਬਿਨਾਂ ਹੋਰ ਕੁਝ ਨਹੀਂ ਦੇਖਣਾ, ਹੋਰ ਪਾਸਿਓਂ ਉਹ ਅੰਨੇ ਹੋ ਜਾਂਦੇ ਨੇ। ਕਹਿੰਦੇ ਹੋਰ ਕੋਈ ਸਾਡੇ ਜ਼ਰੂਰੀ ਨਹੀਂ ਹੈ ਦੇਖਣਾ, ਇਸ ਕਰਕੇ ਅਸੀਂ ਕੀ ਦੇਖਣਾ ਭਾਈ। ਇਹ ਵੀ ਬੜੀ ਗਹਿਰ ਗੰਭੀਰਤਾ ਵਾਲੀ ਸੰਗਤ ਦੀ ਅਵਸਥਾ ਹੋਵੇ। ਗੁਰਸਿੱਖ ਕਹਿ ਦੇਣਾ ਸੌਖੀ ਗੱਲ ਹੈ, ਪਰ ਗੁਰਸਿੱਖ ਬਣਨਾ ਬੜੀ ਸਾਧ ਸੰਗਤ ਜੀ ਕਮਾਈ ਦੀ ਬਾਤ ਹੈ। ਗੁਰਸਿੱਖ ਕਿਸੇ ਵਿਹਲੜ ਬੰਦੇ ਦਾ ਨਾਮ ਨਹੀਂ, ਜਿਹਦੇ ਕੋਲ ਉੱਠਿਆ ਨਹੀਂ ਜਾਂਦਾ ਹੈ। ਗੁਰਸਿੱਖ ਦਾ ਨਾਮ ਹੈ ਜਿਹਨੇ ਕਮਾਈ ਕੀਤੀ ਹੈ। ਆਹ ਗੁਰਸਿੱਖ ਦੀ ਅਵਸਥਾ ਦੱਸ ਰਹੇ ਆ। ਕਿੱਡੀ ਸੰਗਤ ਜੀ ਗਹਿਰ ਗੰਭੀਰਤਾ ਵਾਲੀ ਬਾਤ ਹੋਵੇਗੀ ਨਾ।
ਵੀ ਗੁਰੂ ਦੇ ਦਰਸ਼ਨਾਂ ਤੋਂ ਬਿਨਾਂ ਜਿਹੜੇ ਬਾਕੀ ਕੁਝ ਦੇਖਦਾ ਉਧਰ ਧਿਆਨ ਹੀ ਨਹੀਂ, ਇੱਧਰੋਂ ਅੰਨਾ ਹੀ ਕਹਿੰਦੇ ਮੈਂ ਹੋ ਗਿਆ, ਇਹ ਕੁਝ ਨਹੀਂ ਮੈਨੂੰ ਦਿਸ ਰਿਹਾ ਹੈ। ਬਾ ਇਕੱਲੇ ਗੁਰੂ ਦੇ ਦਰਸ਼ਨਾਂ ਵੱਲ ਹੀ ਖਿੱਚ ਰਹਿਣੀ, ਗੁਰੂ ਦੀ ਸਿੱਖਿਆ ਹੀ ਇਕੱਲੀ ਸੁਣਨੀ, ਗੁਰੂ ਕੇ ਸ਼ਬਦ ਹੀ ਸੁਣਨੇ, ਇਹਦੋਂ ਬਿਨਾਂ ਕਹਿੰਦੇ ਮੈਨੂੰ ਨਹੀਂ ਹੋਰ ਕੋਈ ਸੁਣਦਾ। ਸ਼ਬਦ ਹੀ ਸ਼ਬਦ ਕੰਨਾਂ ਵਿੱਚ ਸੁਣਨ ਲੱਗ ਪੈਣੇ, ਅੱਖਾਂ ਰਾਹੀਂ ਕੇਵਲ ਤੇ ਕੇਵਲ ਗੁਰੂ ਕਾ ਦਰਸ਼ਨ ਹੀ ਹੋਣ ਲੱਗ ਪੈਣਾ। ਵਾਹਿਗੁਰੂ ਗੁਰ ਸ਼ਬਦ ਲੈ, ਪਿਰਮ ਪਿਆਲਾ ਚੁੱਪ ਚਬੋਲਾ। ਫੇਰ ਗੁਰੂ ਦੇ ਪਾਸੋਂ ਵਾਹਿਗੁਰੂ ਗੁਰਮੰਤਰ ਲੈ ਕਰਕੇ, ਸ਼ਬਦ ਲੈ ਕਰਕੇ ਤੇ ਐਂ ਚੁੱਪ ਹੋ ਜਾਂਦੇ ਸੰਗਤ ਜੀ, ਉਹਨੂੰ ਨਾਮ ਦੇ ਰਸ ਨੂੰ ਪੀ ਕਰਕੇ ਪ੍ਰੇਮ ਦਾ ਪਿਆਲਾ ਪੀਂਦੇ ਐ। ਭਾਵ ਵਾਹਿਗੁਰੂ ਵਾਹਿਗੁਰੂ ਜਪਦੇ ਰਹਿੰਦੇ ਐ ਤੇ ਹੋਰ ਗੱਲਾਂ ਬੋਲਣ ਵੱਲੋਂ ਚੁੱਪ ਹੀ ਹੋ ਜਾਂਦੇ ਨੇ। ਹੋਰ ਨਿੰਦਿਆ ਚੁਗਲੀ ਦੀਆਂ ਜਾਂ ਝੂਠੀਆਂ ਜਾਂ ਆਪਣੀ ਮਾਣ ਵਡਿਆਈ ਦੀਆਂ ਫੋਕੀਆਂ ਗੱਲਾਂ ਨਹੀਂ ਕਰਦੇ ਹਨ। ਹੋਰਨਾਂ ਪਾਸਿਓਂ ਆਪਣੇ ਮੁਖ ਨੂੰ ਬੰਦ ਕਰ ਲੈਂਦੇ ਐ, ਕੇਵਲ ਤੇ ਕੇਵਲ ਵਾਹਿਗੁਰੂ ਵਾਹਿਗੁਰੂ ਸ਼ਬਦ ਹੀ ਬੋਲਦੇ ਨੇ। ਗੁਰੂ ਕੀ ਬਾਣੀ ਹੀ ਸਾਧ ਸੰਗਤ ਜੀ ਗੁਰੂ ਕੇ ਸਿੱਖ ਪੜ੍ਹਦੇ ਨੇ। ਇਹ ਹੈ ਬੜੀ ਕਹਿ ਲੋ ਕਿ ਗਹਿਰੀ ਅਵਸਥਾ ਹੋ ਗਈ ਇਹ ਵੀ। ਪੈਰੀਂ ਪੈ ਪਾ ਖਾਕ ਹੋਏ, ਚਰਨ ਧੋਏ ਚਰਨ ਓਦਕ ਝੋਲਾ। ਫਿਰ ਗੁਰੂ ਕੇ ਸਿੱਖ ਜਿਹੜੇ ਐ, ਕਹਿੰਦੇ ਗੁਰੂ ਕੇ ਆ ਕੇ ਪੈਰੀਂ ਪੈ ਚਰਨੀਂ ਪੈਂਦੇ ਨੇ ਤੇ ਗੁਰੂ ਦੀ ਸੰਗਤਾਂ ਦੀ, ਗੁਰੂ ਕੇ ਚਰਨਾਂ ਦੀ ਪਾ ਖਾਕ ਪੈਰਾਂ ਦੀ ਧੂੜੀ ਹੋ ਕੇ ਰਹਿੰਦੇ ਨੇ। ਚਰਨ ਉਦਕ ਚਰਨ ਧੋਏ, ਗੁਰੂ ਕੇ ਚਰਨਾਂ ਨੂੰ ਧੋ ਕਰਕੇ ਜਿਹੜਾ ਚਰਨਾਂ ਦਾ ਜਲ ਹੈ ਨਾ, ਕਹਿੰਦੇ ਐ ਉਹਨੂੰ ਪੀਂਦੇ ਐ ਤੇ ਬਾਕੀ ਦੇ ਜਿਹੜੇ ਪਦਾਰਥ ਨੇ ਉਹਨਾਂ ਨੂੰ ਝੋਲਾ ਦੇ ਕੇ ਪਰੇ ਸੁੱਟ ਦਿੰਦੇ ਹਨ। ਚਰਨ ਕਵਲ ਚਿਤ ਭਵਰ ਕਰ, ਭਵ ਜਲ ਅੰਦਰ ਰਹੈ ਨਿਰੋਲਾ। ਗੁਰੂ ਕੇ ਸਿੱਖ ਕਹਿੰਦੇ ਕਿ ਆਪਣੇ ਚਿੱਤ ਨੂੰ ਭੌਰੇ ਦੇ ਵਾਂਗ ਕਰ ਲੈਂਦੇ, ਆਪਣੇ ਚਿੱਤ ਨੂੰ ਕਮਲ ਦੇ ਵਾਂਗ, ਗੁਰੂ ਕੇ ਚਰਨਾਂ ਨੂੰ ਕਮਲ ਵਾਂਗ ਤੇ ਆਪਣੇ ਚਿੱਤ ਨੂੰ ਭੌਰੇ ਵਾਂਗ ਬਣਾ ਲੈਂਦੇ ਨੇ। ਭਾਵ ਜਿਵੇਂ ਕਮਲ ਦੇ ਫੁੱਲ ਦੇ ਵਿੱਚ ਭੌਰਾ ਜਾ ਕੇ ਬਹਿ ਜਾਂਦਾ ਤੇ ਸ਼ਾਮਾਂ ਤੱਕ ਬੈਠਾ ਰਹਿੰਦਾ, ਵਿੱਚ ਹੀ ਉਹਦੀ ਸੁਗੰਧੀ ਦੇ ਰਸ ਦੇ ਵਿੱਚ ਹੀ ਲੀਨ ਹੋ ਜਾਂਦਾ। ਜਿਵੇਂ ਸੂਰਜ ਢਲਦਾ ਤੇ ਕਮਲ ਦਾ ਫੁੱਲ ਆਪਣੀਆਂ ਪੰਖੜੀਆਂ ਬੰਦ ਕਰ ਲੈਂਦਾ ਤੇ ਪੰਖੜੀਆਂ ਬੰਦ ਕਰਨ ਦੇ ਨਾਲ ਜਿਹੜਾ ਭੌਰਾ ਵਿੱਚ ਹੁੰਦਾ ਉਹ ਵਿੱਚ ਹੀ ਦੱਬਿਆ ਜਾਂਦਾ, ਘੁੱਟਿਆ ਜਾਂਦਾ ਹੈ। ਕਹਿੰਦੇ ਬਸ ਇਸੇ ਤਰ੍ਹਾਂ ਜਿਹੜੇ ਗੁਰੂ ਕੇ ਸਿੱਖ ਹੈ ਉਹ ਗੁਰੂ ਕੇ ਚਰਨਾਂ ਕਮਲਾਂ ਦੇ ਉੱਤੇ ਆਪਣੇ ਮਨ ਰੂਪੀ ਭੌਰੇ ਨੂੰ ਲਿਆ ਕੇ ਤੇ ਉੱਥੇ ਹੀ ਮਸਤ ਕਰ ਲੈਂਦੇ ਹਨ।
ਜਿਵੇਂ ਭੌਰਾ ਕਮਲ ਦੇ ਫੁੱਲ ਨੂੰ ਛੱਡ ਕੇ ਇੱਧਰ ਉੱਧਰ ਨਹੀਂ ਜਾਂਦਾ, ਤਿਵੇਂ ਗੁਰੂ ਕੇ ਸਿੱਖਾਂ ਦਾ ਮਨ ਫਿਰ ਗੁਰੂ ਦੇ ਸ਼ਬਦ ਦੀ ਟੇਕ ਨੂੰ ਛੱਡ ਕੇ, ਸ਼ਬਦ ਦੀ ਦਿਸ਼ਾ ਨੂੰ ਛੱਡ ਕੇ ਇੱਧਰ ਉੱਧਰ ਨਹੀਂ ਫਿਰ ਡੋਲਦਾ ਹੈ। ਹੋਰ ਕੀ ਹੋ ਰਿਹਾ ਉੱਧਰ ਨਹੀਂ ਕੁਝ ਧਿਆਨ ਦਿੰਦਾ, ਬਸ ਸ਼ਬਦ ਦੇ ਵਿੱਚ ਹੀ ਜੁੜ ਜਾਂਦਾ ਹੈ। ਭਵਜਲ ਅੰਦਰ ਰਹਿ ਨਿਰੋਲਾ, ਤੇ ਆਹ ਸੰਸਾਰ ਸਮੁੰਦਰ ਦੇ ਵਿੱਚ ਰਹਿੰਦਾ ਹੋਇਆ ਵੀ ਪਦਾਰਥਾਂ ਤੋਂ ਸਦਾ ਨਿਰਲੇਪ ਹੀ ਰਹਿੰਦਾ ਹੈ, ਮਾਇਕੀ ਪਦਾਰਥਾਂ ਦੀ ਪਕੜ ਦੇ ਵਿੱਚ ਨਹੀਂ ਫਸਦਾ ਹੈ। ਜੀਵਨ ਮੁਕਤ ਸੱਚਾ ਵਾ ਚੋਲਾ। ਇਹੋ ਜਿਹੇ ਜਿਹੜੇ ਭਾਈ ਗੁਰਸਿੱਖ ਨੇ, ਉਹ ਆਪਣੇ ਆਪ ਨੂੰ ਪਰਮਾਤਮਾ ਦੇ ਨਾਲ ਇੱਕਮਿਕ ਕਰ ਲੈਂਦੇ ਹੈ ਤੇ ਜੀਵਨ ਮੁਕਤੀ ਦੀ ਪ੍ਰਾਪਤੀ ਕਰ ਲੈਂਦੇ ਹੈ। ਜਿਉਂਦਿਆਂ ਹੀ ਮੁਕਤ ਹੋ ਜਾਂਦੇ ਨੇ, ਜਿਹਦਾ ਜੀਵਨ ਐਸਾ ਬਣ ਗਿਆ। ਬੰਧਨ ਕਿਹੜੇ ਸਾਨੂੰ? ਆ ਬੰਧਨ ਹੀ ਨੇ ਸੰਸਾਰ ਦੇ, ਸੰਸਾਰ ਇੱਕ ਬੰਧਨ ਹੀ ਹੈ। ਨਿੰਦਿਆ, ਚੁਗਲੀ, ਇਹ ਬੰਧਨ ਤਾਂ ਹਨ ਸਾਰੇ। ਅੱਖਾਂ ਦੇ ਨਾਲ ਬੁਰਾ ਦੇਖਣਾ, ਕੰਨਾਂ ਨਾਲ ਬੁਰਾ ਸੁਣਨਾ, ਜ਼ਬਾਨ ਨਾਲ ਬੁਰਾ ਬੋਲਣਾ, ਇਹ ਸਾਰੇ ਬੰਧਨ ਨੇ। ਸੱਚੇ ਰੱਬ ਨੂੰ ਛੱਡ ਕੇ ਤੇ ਝੂਠਿਆਂ ਦੇ ਅੱਗੇ ਜਾ ਕੇ ਲਿਟੀ ਜਾਣਾ, ਇਹ ਵੀ ਬੰਧਨ ਨੇ। ਜਿਹੜੇ ਗੁਰੂ ਕੇ ਸਿੱਖ ਨੇ ਉਹ ਇਹਨਾਂ ਬੰਧਨਾਂ ਤੋਂ ਮੁਕਤ ਹੋ ਜਾਂਦੇ। ਤੇ ਬਸ ਜਿਉਂਦਿਆਂ ਹੀ ਮੁਕਤ ਹੋ ਗਏ, ਇਹਨੂੰ ਕਹਿੰਦੇ ਨੇ ਜੀਵਨ ਮੁਕਤੀ। ਜਿਉਂਦਿਆਂ ਜਿਉਂਦਿਆਂ ਹੀ ਕੋਈ ਬੰਧਨ ਨਹੀਂ ਰਹਿ ਗਿਆ ਹੈ। ਇਹੀ ਸਾਰੇ ਜੰਜਾਲ ਨੇ, ਬੰਧਨ ਨੇ ਪਏ ਹੋਏ। ਹੋਰ ਪ੍ਰਤੱਖ ਤਾਂ ਸਾਨੂੰ ਸੰਗਤ ਜੀ ਕਿਸੇ ਨੇ ਕੈਦ ਨਹੀਂ ਕੀਤਾ ਹੋਇਆ, ਨਾ ਰੱਸੇ ਮਾਰ ਕੇ ਕਿਤੇ ਬੰਨ੍ਹਿਆ, ਨਾ ਸੰਗਲ ਮਾਰੇ ਹੋਏ ਸਾਡੇ ਪੈਰਾਂ 'ਚ। ਜਿਵੇਂ ਜੇਲ੍ਹਾਂ 'ਚ ਕੈਦੀਆਂ ਨੂੰ ਜਾਂ ਪਾਗਲਖਾਨੇ ਵਿੱਚ ਕੁਝ ਪਾਗਲਾਂ ਨੂੰ ਸੰਗਲ ਮਾਰੇ ਹੁੰਦੇ ਨੇ, ਇੱਦਾਂ ਤਾਂ ਸਾਡੇ ਕੋਈ ਸੰਗਲ ਨਹੀਂ ਹੈ ਨਾ, ਕੋਈ ਬੰਧਨ ਨਹੀਂ ਹੈ ਨਾ। ਬਸ ਬੰਧਨ ਕਿਹੜਾ ਹੈ? ਇਹੀ ਬੰਧਨ ਨੇ ਸੁਰਤ ਨੂੰ ਪਏ ਹੋਏ ਹੈ, ਜੀਵਨ ਨੂੰ ਪਏ ਹੋਏ ਹੈ। ਨਿੰਦਿਆ ਦੇ ਬੰਧਨ ਪੈ ਗਏ, ਨਿੰਦਿਆ ਕਰਨੀ ਫੇਰ ਹੀ ਰੋਟੀ ਪਚਦੀ ਕਈਆਂ ਨੂੰ। ਚੁਗਲੀ ਹੋ ਗਈ, ਝੂਠ ਹੋ ਗਿਆ, ਇਤਿਆਦਿਕ ਹੋਰ ਜਿਹੜੇ ਬੇਰਸੀ ਵਾਲੇ ਬੋਲ ਹੈ ਉਹ ਬੋਲਦੇ ਰਹਿੰਦੇ, ਇਹ ਬੰਧਨ ਹਨ। ਇਹਨਾਂ ਨੂੰ ਸੁਣਨ ਦਾ, ਗੰਦੇ ਮੰਦੇ ਗੀਤ ਸੁਣਨੇ, ਹੋਰ ਗੰਦ ਮੰਦ ਦੇਖਣਾ, ਇਹ ਬੰਧਨ ਪਏ ਹੋਏ ਆ। ਅਤੇ ਜਿਹੜਾ ਇੱਧਰੋਂ ਛੁੱਟ ਗਿਆ ਅਤੇ ਅੱਖਾਂ ਦੇ ਨਾਲ ਹੁਣ ਗੁਰੂ ਕੇ ਦਰਸ਼ਨ ਦੇਖਦਾ, ਗੁਰੂ ਕੀ ਸੰਗਤ ਦੇ ਦਰਸ਼ਨ ਕਰਦਾ, ਕੰਨਾਂ ਦੇ ਨਾਲ ਗੁਰੂ ਕਾ ਜਸ ਸੁਣਦਾ ਹੈ, ਜ਼ੁਬਾਨ ਦੇ ਨਾਲ ਵਾਹਿਗੁਰੂ ਗੁਰੂ ਦਾ ਸ਼ਬਦ ਪੜ੍ਹਦਾ ਹੈ, ਅਤੇ ਫਿਰ ਆਪਣੇ ਕਹਿ ਲਓ ਕਿ ਸੰਗਤ ਵਿੱਚ ਚਰਨਾਂ ਦੀ ਧੂੜੀ ਬਣ ਕੇ ਰਹਿੰਦਾ ਹੈ ਅਤੇ ਮਹਾਰਾਜ ਜੀ ਦਾ ਨਾਮ ਜਲ ਛਕਦਾ ਰਹਿੰਦਾ ਸਦਾ। ਤਾਂ ਕਹਿੰਦੇ ਫਿਰ ਦੇਖੋ ਭਾਈ, ਜਿਹੜਾ ਗੁਰੂ ਦੇ ਸ਼ਬਦ ਵਿੱਚ ਹੀ ਹਰ ਸਮੇਂ ਜੁੜਿਆ ਰਹੇ, ਇਹਦੋਂ ਵੱਡਾ ਹੋਰ ਮੁਕਤ ਬੰਦਾ ਕਿਹੜਾ ਹੋਏਗਾ? ਇਹ ਹੀ ਮੁਕਤ ਹੈ, ਇਹ ਹੀ ਛੁੱਟਿਆ ਹੋਇਆ ਹੈ ਬੰਧਨਾਂ ਤੋਂ। ਤੋ ਇੱਦਾਂ ਭਾਈ ਜਿਉਂਦੇ ਜਿਉਂਦੇ ਜਿਹੜਾ ਗੁਰੂ ਕਾ ਸਿੱਖ ਹੈ ਉਹ ਸਾਰੇ ਬੰਧਨਾਂ ਤੋਂ ਰਹਿਤ ਹੋ ਕੇ ਅਤੇ ਉਹ ਜੀਵਨ ਮੁਕਤ ਬਣ ਜਾਂਦਾ ਹੈ। ਤੋ ਇੱਥੇ ਕਹਿੰਦੇ ਸੱਚਾ ਵਾ ਚੋਲਾ, ਉਹੀ ਭਾਈ ਫਿਰ ਜਗਿਆਸੂ ਦੇ ਵਿਚਕਾਰ।
ਗੁਰੂ ਤੇ ਜਗਿਆਸੂ ਦੇ ਵਿੱਚ ਸੱਚਾ ਵਿਚੋਲਾ ਹੈ, ਵਿਚੋਲੇ ਦਾ ਕੰਮ ਕਰਦਾ ਹੈ। ਭਾਵ ਬਾਕੀਆਂ ਨੂੰ ਵੀ ਗੁਰੂ ਦੇ ਨਾਲ ਫਿਰ ਜੋੜਦਾ ਹੈ, ਮੇਲਦਾ ਕਿ ਭਾਈ ਇੱਦਾਂ ਇੱਦਾਂ ਗੁਰੂ ਕੇ ਨਾਲ ਜੁੜਿਆ ਜਾਂਦਾ, ਉਹ ਵਿਚੋਲੇ ਵਾਲਾ ਕੰਮ ਕਰਦਾ ਹੈ। ਇਸ ਤਰੀਕੇ ਦੇ ਨਾਲ ਇਹ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਨੇ ਐਸਾ ਗੁਰਸਿੱਖ ਦਾ ਜੀਵਨ ਬਿਆਨ ਕੀਤਾ ਹੈ। ਇੱਥੇ ਹੀ ਸਾਧ ਸੰਗਤ ਜੀ ਆਪਾਂ ਸਮਾਪਤੀ ਕਰੀਏ। ਚਰਨ ਕਵਲ ਚਿਤ ਪਾਵਰ ਕਰ, ਭਵ ਜਲ ਅੰਦਰ ਰਹੈ ਨਿਰੋਲਾ, ਜੀਵਨ ਮੁਕਤ ਸੱਚਾ ਵਾਚੋਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।